ਪੰਜਾਬ ਵਿੱਚ ਫਰੋਤੀ ਮੰਗਣੀਆਂ ਘਟਨਾਵਾਂ ਲਗਾਤਾਰ ਜਾਰੀ ਨੇ ਇਸੇ ਕੜੀ ਵਿੱਚ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਗੈਂਗਸਟਰ ਹੈਰੀ ਚੱਠਾ ਦੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਹੈ ਇਹਨਾਂ ਨੌਜਵਾਨਾਂ ਤੇ ਵਾਕਵਾਕ ਥਾਣੇ ਦੇ ਵਿੱਚ ਮਾਮਲੇ ਦਰਜ ਨੇ ਤੇ ਇਹਨਾਂ ਨੇ ਫਰੋਤੀ ਵੀ ਮੰਗ ਕੀਤੀ ਸੀ ਪਤਾ ਹੈਗਾ 11 1 2024 ਨੂੰ ਇੱਕ ਬਲੂ ਮਾਸਟਰ ਰੈਸਟੋਰੈਂਟ ਹੈਗਾ ਉਹਦੇ ਸਾਹਮਣੇ ਗੋਲੀ ਚੱਲਦੀ ਹੈਗੀ ਆ ਉੱਥੇ ਦੋ ਵਿਅਕਤੀ ਦਿਖਦੇ ਨੇ ਜੋ ਇੱਕ ਗੱਡੀ i20 ਗੱਡੀ ਚਾਹੁੰਦੇ ਨੇ ਔਰ ਗੋਲੀ ਚਲਾਉਂਦੇ ਔਰ ਚੱਲ ਜਾਂਦੇ ਹੈਗੇ ਤੋ ਇਮੀਡੀਏਟਲੀ ਉਸ ਇਨਸੀਡੈਂਟ ਦੇ ਉੱਤੇ ਕੰਮ ਕਰਦੇ ਹੋਏ ਆਪਣੇ ਸਿਵਲ ਲਾਈਨ ਪੁਲਿਸ ਸਟੇਸ਼ਨ ਐਂਡ ਸੀਆਈਏ ਦੇ ਜੋ ਟੀਮਸ ਹੈਗੇ ਉਹਨੇ ਟੈਕਨੀਕਲ ਇਨਵੈਸਟੀਗੇਸ਼ਨ ਕੇ ਥਰੂ ਉਹਦੇ ਤੇ ਪਤਾ ਕੀਤਾ ਕਿ ਜੋ ਇੱਕ ਜੱਗੀ ਨਾਮ ਦਾ ਬੰਦਾ ਹੈਗਾ ਨਾਲੇ ਇੱਕ ਫਤੇਹ ਇਹ ਦੋਵੇਂ ਇਹ ਕੰਮ ਕੀਤੀ ਸੀਗੀ ਟੈਕਨੀਕਲ ਇਨਵੈਸਟੀਗੇਸ਼ਨ ਕੇ ਥਰੂ ਸਾਨੂੰ ਪਤਾ ਚੱਲਿਆ ਸੀਗਾ ਔਰ ਉਸ ਤੋਂ ਬਾਅਦ ਉਹਨਾਂ ਦੀ ਨਾਮਿਨੇਟ ਵੀ ਕੀਤੀ ਗਈ ਸੀ ਫਿਰ ਉਹ ਉਹਦੇ ਤੇ ਕੰਮ ਕਰਦੇ ਹੋਏ ਫਤੇਹ ਉਹਨਾਂ ਨੂੰ ਵਰਿੰਦਰ ਸਿੰਘ ਅਲਿਆਸ ਫਤੇ ਉਹਨਾਂ ਨੂੰ 1 ਫਰਵਰੀ ਨੂੰ ਅਰੈਸਟ ਕੀਤਾ ਗਿਆ ਸੀਗਾ ਉੱਤੇ ਬਾਅਦ ਬਟਾਲੇ ਤੋਂ ਅਰੈਸਟ ਕੀਤਾ ਸੀ ਦਿਨ ਉਸ ਤੋਂ ਬਾਅਦ ਅੰਮ੍ਰਿਤਸਰ ਤੋਂ ਇੱਕ ਜਗਦੀਪ ਸਿੰਘ ਅਲਿਆਸ ਜਗੀ ਇਹਨਾਂ ਨੂੰ 5 ਤਰੀਕ ਨੂੰ ਅਰੈਸਟ ਕੀਤੀ ਗਈ ਹੈਗੀ ਇਹ ਐਕਚੁਅਲੀ ਬਟਾਲੇ ਪੁਲਿਸ ਵਾਸਤੇ ਬਹੁਤ ਵੱਡੀ ਇੱਕ ਕਾਮਯਾਬੀ ਹੈਗੀ ਕਿਉਂਕਿ ਜੋ ਜਗਦੀਪ ਸਿੰਘ ਹੈਗੇ ਇੰਨੇ ਹੀ ਉਹ ਵਾਂਟਡ ਸੀਗੇ ਸਾਡੇ ਵਾਂਟਡ ਸੀਗਾ ਸਾਡੇ ਤਿੰਨ ਮੁਕਦਮੇ ਦੇ ਵਿੱਚ ਉਤੇ علاوہ ਉਹਦੇ ਤੇ ਵੀ ਮੁਕਦਮਾ ਹੋਰ ਦਰਜ ਨੇ ਲੇਕਿਨ ਹੁਣੇ ਜੋ ਬਟਾਲੇ ਦੇ ਵਿੱਚ ਜੋ ਗੋਲੀ ਚੱਲੀ ਸੀਗੀ ਤਿੰਨ ਥਾਂ ਤੇ ਗੋਲੀ ਚੱਲੀ ਸੀ ਅ ਤੁਹਾਨੂੰ ਵੀ ਪਤਾ ਹੋਏਗਾ ਜਿੱਥੇ ਫਿਰੋਤੀਆਂ ਦਾ ਕੋਲਾ ਆਏ ਸੀਗੇ ਇੱਕ ਸਿਵਲ ਲਾਈਨ ਦਾ ਇੱਕ ਸਿਟੀ ਦਾ ਮੁਕਦਮਾ ਸੀਗਾ ਔਰ ਇੱਕ ਕੋਟਲੀ ਸੁਰਤ ਮਲੇ ਦਾ ਮੁਕਦਮਾ ਸੀਗਾ ਔਰ ਹੁਣ ਇੱਕ ਸਿਵਲ ਲਾਈਨ ਦਾ ਮੁਕਦਮਾ ਸੀਗਾ ਇਹ ਤਿੰਨੋਂ ਮੁਕਦਮੇ ਇਹਦੇ ਵਿੱਚ ਜੋ ਮੀਨ ਵਾਂਟਡ ਪਰਸਨ ਸੀਗਾ ਉਹ ਜੱਗੀ ਸੀਗਾ ਔਰ ਇਹਦੇ ਤੇ ਜਦੋਂ ਅਰੈਸਟ ਅਰੈਸਟ ਕੀਤੀ ਗਈ ਉਹਨਾਂ ਤੋਂ ਰਿਕਵਰੀ ਵੀ ਸਾਡੀ ਵਧੀਆ ਹੈਗੀ ਆ ਇਹਦੇ ਤੇ ਚਾਰ ਵੈਪਨਸ ਜੋ ਰਿਕਵਰ ਨੇ ਉਹਦੇ ਤੇ ਇੱਕ ਆਸਟਰੀਆ ਮੇਡ ਸੋਫਿਸਟੀਕੇਟਿਡ ਬਲੌਕ ਵੈਪਨ ਹੈਗੇ ਆ ਉਹਦੇ علاوہ ਦੋ ਵੈਪਨ ਜੋ ਹੈ ਆਪਣੇ 3 ਬੋਰ ਦੇ ਹੈਗੇ ਔਰ ਇੱਕ 9mm ਵੀ ਵੈਪਨ ਹੈਗੀ ਉਹਦੇ ਨਾਲ ਹੀ ਦੋ ਗੱਡੀਆਂ ਹੈਗੇ ਇੱਕ i20 ਹੈ ਔਰ ਇੱਕ xuv 500 ਇਹਨਾਂ ਨੂੰ ਇਹ ਵਕ-ਵਕ ਆਪਣੇ ਕ੍ਰਾਈਮ ਕਰਨ ਦੇ ਵਿੱਚ ਯੂਜ਼ ਕੀਤੀ ਸੀ ਨਾਲੇ ਇੱਕ ਮੋਟਰਸਾਈਕਲ ਹੈਗਾ ਜਿਹਦੇ ਵਿੱਚ ਉਹ ਚੱਲ ਰਹੇ ਸੀ ਜਦੋਂ ਅਸੀਂ ਇਹਨਾਂ ਨੂੰ ਅਰੈਸਟ ਕੀਤੇ ਸੀ ਇਹਦੇ ਇਹਨਾਂ ਦੇ ਪੁਛਗਿਚ ਦੌਰਾਨ ਇਹ ਇੱਕ ਹੋਰ ਚੀਜ਼ ਸਾਹਮਣੇ ਆਈ ਹੈਗੀ ਉਹ ਜੋ ਜੱਗੀ ਨੇ ਉਹਨਾਂ ਨੇ ਇੱਕ ਤਾਰੀਵਾਲ ਦੇ ਵਿੱਚ 41 ਨੰਬਰ ਮੁਕਦਮਾ ਹੈਗਾ 2023 ਦਾ ਉੱਤੇ ਵੀ ਇੱਕ 307 ਦਾ ਪਰਚਾ दर्ज ਹੋਇਆ ਸੀ ਉਦੇਚੇ ਇੱਕ ਵਿਅਕਤੀ ਦੇ ਪੈਰ ਦੇ ਵਿੱਚ ਗੋਲੀ ਲੱਗੀ ਸੀ ਉਹਦੇ ਵਿੱਚ ਵੈਪਨ ਸਪਲਾਈ ਜੋ ਹੈਗਾ ਉਹ ਇਹਨਾਂ ਨੇ ਕੀਤੀ ਸੀਗੀ ਤੋਂ ਉਹਦੇ ਵਿੱਚ ਉਹਨਾਂ ਦੇ ਉਹ ਮੁਕਦਮੇ ਦੇ ਵਿੱਚ ਇਹ ਪੀਓ ਸੀਗੇ ਤੋਂ ਫਿਰ ਉਹ ਵਾਲਾ ਮੁਕਦਮਾ ਵੀ ਸਾਡਾ ਇੱਕ ਉਹ ਸੁਲਝ ਗਿਆ ਹੈਗਾ ਗੁਰਦਾਸਪੁਰ ਦਾ ਜੋ ਮੁਕਦਮਾ ਸੀਗਾ ਔਰ ਇੱਕ ਚੀਜ਼ ਔਰ ਕੁਝ ਗਿਸ਼ਤ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਹੈ ਜੋ ਜੱਗੀ ਹੈ ਜਾਂ ਫਤਿਹ ਹੈ ਜਾਂ ਇਹਨਾਂ ਦੇ ਨਾਲ ਜੋ ਜੁੜੇ ਹੋਏ ਨੇ ਉਹ ਸਾਰੇ ਇੱਕ ਸੁਪਰੀਤ ਸਿੰਘ ਅਲਿਆਸ ਹਰੀ ਚੱਟਾ ਉਹਨਾਂ ਦੇ ਕਹਿਣ ਦੇ ਉੱਤੇ ਇਹ ਕੰਮ ਕਰਦੇ ਸੀ ਔਰ ਜੋ ਵੈਪਨ ਵੀ ਸਪਲਾਈ ਹੋਏ ਨੇ ਉਹ ਗੱਡੀਆਂ ਦੇ ਵੀ ਹੈਗੀ ਆ ਉਹ ਸਾਰੇ ਦੇ ਪਿੱਛੇ ਜੋ ਹੈਗਾ ਉਹ ਹਰੀ ਚੱਟਾ ਹੈ ਉਹਨਾਂ ਦਾ ਹੱਥ ਹੈਗੇ ਜੀ ਦਿਲ ਕਰਦੀਆਂ ਇਹ ਚੋਰੀ ਦੀਆਂ ਕਿ ਜਾਣੀ ਆ ਇੱਕ ਗੱਡੀ ਕਨਫਰਮ ਹੋਈ ਹੈ ਜੀ ਉਹ ਚੋਰੀ ਦਾ ਹੈਗਾ ਉਹ ਹਰਿਦਵਾਰ ਦੇ ਵਿੱਚ ਚੋਰੀ ਹੋ ਗਈ ਸੀਗੀ ਗੱਡੀ ਔਰ ਉਹ ਸਿਗਾ ਆਪਣੇ ਪੰਜਾਬ ਦਾ ਹੀ ਇੱਕ ਜੁਲੇਰੇ ਨਿਵਾਸੀ ਹੈਗੇ ਉਹਨਾਂ ਦੀ ਗੱਡੀ ਸੀਗਾ ਦੂਜੀ ਗੱਡੀ ਜੋ ਹੈਗਾ ਉਹਦਾ ਉਹਦੇ ਦੇ ਉੱਤੇ ਜੋ ਨੰਬਰ ਗਲਤ ਲੱਗੀ ਹੋਈ ਹੈ ਉਹਦਾ ਅਸੀਂ ਵੈਰੀਫਾਈ ਕਰ ਰਹੇ ਹਣੀ ਅਗਰ ਉਹ ओरिजिनल ਕਿਹਦਾ ਹੈਗਾ ਔਰ ਕਿਤੇ ਚੋਰੀ ਹੋ ਗਈ ਸੀ ਉਰੀਏ ਚੱਲੀਏ ਆਮ ਜੀ ਕਰ ਲੋ ਜਾਂ ਕ੍ਰਿੰਡਲ ਲੈਬਲਟੀ ਜਾਂ ਕਿਸ ਤਰ੍ਹਾਂ ਕੋਈ ਜੀ ਕਿ ਕਾਰਨ ਕੀ ਪੁਲਸ ਡੈਰੀਆ ਉਹ ਅਸੀਂ ਵੈਰੀਫਾਈ ਕਰ ਰਹੇ ਜੀ ਔਰ ਜਿੰਨੇ ਵੀ ਇੱਥੇ ਗੋਲੀ ਚੱਲੀ ਆ ਜਿੱਤੇ ਵੀ ਫਿਰੋਤੀ ਮੰਗੀ ਗਈ ਆ ਹੁਣ ਤੱਕ ਸਾਡੀ ਕੋਈ ਅੱਧਾ ਦੀ ਕੇਸ ਨਹੀਂ ਹੈਗੀ ਉਹ ਜੋ ਟ੍ਰੇਸ ਨਾ ਹੋਏ ਹੋਣ ਬਟਾਲੇ ਦੇ ਜੋ ਜਿੱਥੇ ਵੀ ਗੋਲੀ ਚੱਲੀ ਉਹ 100% ਜੋ ਸਾਡੀ ਟ੍ਰੇਸ ਵੀ ਹੋਏ ਨੇ ਉਹਦੇ ਤੇ ਕਾਰਨ ਵੀ ਤੁਸੀਂ ਵੇਖਿਓ ਕਦੀ ਕੀ ਹੁੰਦਾ ਬਾਹਰ ਤੋਂ ਜਿੱਥੇ ਕਾਲ ਆ ਜਾਂਦੇ ਆ ਕੋਈ ਹੁਣੇ ਅਸੀਂ ਸਿਵਲ ਲਾਈਨ ਦਾ ਇੱਕ ਕੇਸ ਸੋਲਵ ਕੀਤਾ ਸੀ ਉਹਨੇ ਵੇਖਿਆ ਕਿ ਸ਼ਾਇਦ ਇਹ ਕਾਰਨ ਤੋਂ ਸਾਨੂੰ ਪਹਿਚ ਜਲਦੀ ਮਿਲ ਜਾਣਗੀ ਤੋ ਕਿਸੇ ਦਾ ਕੋਈ ਬੈਕਗ੍ਰਾਉਂਡ ਕ੍ਰਿਮੀਨਲ ਬੈਕਗ੍ਰਾਉਂਡ ਵੀ ਨਹੀਂ ਹੁੰਦੇ ਆ ਉਹ ਵੀ ਕੋਈ ਸ਼ਰਾਰਤ ਕਰ ਦਿੰਦੇ ਹੈਗੇ ਹਾਂਜੀ ਹੁਣ ਤੱਕ ਦੀ ਜੋ ਸਾਡੀ ਪੁੱਛਗਿੱਛ ਹੈਗੀ ਜੀ ਜਿੰਨੇ ਜਿੰਨੇ ਵੀ ਇਹਨਾਂ ਦੀ ਪਰਚੇ ਹੈਗੇ ਉਹ ਸਾਰੇ ਪੰਜਾਬ ਦੇ ਹੈਗੇ